ਭਾਈ, ਉਹਨਾਂ ਦੀ ਆਰਸੀ, ਸਾਰੇ ਕਾਗਜ਼ ਸਾਡੇ ਕੋਲ ਜੀ।
ਇਹ ਸੁੱਟ ਕੇ ਨਾਲ ਹੀ ਭੱਜ ਗਏ ਉਸੇ ਵੇਲੇ। ਪੁਲਿਸ ਮੌਕੇ ਤੇ।
ਉਹ ਗਲਾਸ, ਉਹ ਵੇਖੋ ਗਲਾਸ।
ਸਰਦਾਰ ਹੋਵੇ ਭਾਵੇਂ ਮੋਨਾ ਹੋਵੇ, ਖਤਮ ਹੋ ਗਈ।
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਵਿਜੇ ਕੁਮਾਰ ਜੀ।
ਹਾਂਜੀ ਸਰ, ਇਹ ਹਾਦਸਾ ਕਿੱਥੇ ਹੋਇਆ ਹੈ ਤੇ ਕਿੰਨੀ ਦੇਰ ਹੋ ਗਈ ਹੋਏ?
ਆ ਸਰ, ਇਹ ਹਾਦਸੇ ਨੂੰ ਘੱਟੋ ਘੱਟ ਮੇਰੇ ਖਿਆਲ ਨਾਲ ਪੌਣਾ ਘੰਟਾ ਹੋ ਚੁੱਕਾ ਏ ਤੇ ਇਸਲਾਮਾਬਾਦ ਪੁਲਿਸ ਨੂੰ ਵੀ ਪਤਾ ਕਿ ਇੱਥੇ ਹਾਦਸਾ ਹੋਇਆ, ਪਰ ਹਾਲੇ ਤੱਕ ਇੱਥੇ ਆ ਨਹੀਂ ਰਹੀ। ਜਦ ਕਿ ਇਹ ਉਹਨਾਂ ਦੀ ਸ਼ਾਇਦ ਉਹਨਾਂ ਦੀ ਮਦਰ ਦੇ ਬੱਚੇ ਦੀ ਬਹੁਤ ਹਾਲਤ ਗੰਭੀਰ ਹੋਈ ਦੀ ਇਸ ਵਕਤ ਤੇ ਉਹ ਪਸਰੀਚਾ ਹਸਪੀਟਲ ਉਹਨੂੰ ਲੈ ਕੇ ਗਏ ਦੇ ਆ, ਪਰ ਪੁਲਿਸ ਹਾਲੇ ਤੱਕ ਨਹੀਂ। ਪੁਲਿਸ ਨੂੰ ਕੰਟਰੋਲ ਰੂਮ ਤੇ ਅਸੀਂ ਫੋਨ ਵੀ ਕੀਤਾ 100 ਨੰਬਰ ਤੇ, ਕਹਿੰਦੇ ਤੁਹਾਡੇ ਕੋਈ ਹੁਣੇ ਅਸੀਂ ਆ ਰਹੇ ਆ, ਪਰ ਹਾਲੇ ਤੱਕ ਕੋਈ ਨਹੀਂ ਇੱਥੇ ਆ ਰਿਹਾ। ਪਤਾ ਨਹੀਂ ਉਹ ਵਿਚਾਰੇ ਬਚਦੇ ਆ ਕਿ ਨਹੀਂ ਬਚਦੇ। ਅਸੀਂ ਤੇ ਹਾਲੇ ਕਹਿੰਦੇ ਕਿ ਮਹਾਰਾਜ ਉਹਨਾਂ ਦੀ ਲੰਮੀ ਲੰਮੀ ਉਮਰ ਕਰੇ।
ਹੋਇਆ ਐਕਸੀਡੈਂਟ ਜੀ ਸਾਰਾ?
ਐਕਸੀਡੈਂਟ ਕਾਰ ਵਾਲੇ ਨੇ ਪਿੱਛੋਂ ਆ ਕੇ ਕਾਰ ਮਾਰੀ ਏ ਤੇ ਜਨਾਨੀ ਪੁਲ ਤੋਂ ਥੱਲੇ 7 ਫੁੱਟ ਉਛਲ ਕੇ ਪੁਲ ਤੋਂ ਥੱਲੇ ਗਈ ਏ ਤੇ ਬੱਚੇ ਦੀ ਜਿਹੜੀ ਲੱਤ ਏ, ਉਹਦੀਆਂ ਨਾੜਾਂ ਬਾਹਰ ਆ ਚੁੱਕੀਆਂ ਬਿਲਕੁਲ।
ਜਨਾਨੀ ਥੱਲੇ ਡਿੱਗੀ। ਗੋਡੇ ਦੇ।
ਗੋਡੇ ਦੀਆਂ ਉਹਦੀਆਂ ਨਾੜਾਂ ਬਿਲਕੁਲ ਜਿਹੜੀਆਂ ਨੇ ਨਾ, ਉਹ ਫ੍ਰੈਕਚਰ ਹੋ ਚੁੱਕੀ ਉਹਦੀ ਲੱਤ।
ਤੇ ਗੱਡੀ 'ਚ ਕਿੰਨੇ ਜਾਣੇ ਸੀ?
ਗੱਡੀ ਇਹ ਮੇਰੇ ਖਿਆਲ ਦੋ ਤੋਂ ਤਿੰਨ ਜਾਣੇ ਹੈਗੇ ਸੀ।
ਤੇ ਡਰਿੰਕ ਡਰੁੰਕ ਵੀ?
ਹਾਂ ਜੀ, ਡਰਿੰਕ ਵੀ ਆ ਗੱਡੀ ਦੇ ਵਿੱਚ, ਡਰਿੰਕ ਵੀ ਆ ਜੀ, ਸਭ ਕੁਝ ਹੈ ਗੱਡੀ ਦੇ ਵਿੱਚ, ਡਰਿੰਕ ਵੀ ਪਈ ਹੋਈ ਹੈ, ਹਰ ਇੱਕ ਚੀਜ਼ ਆ ਗੱਡੀ ਦੇ ਵਿੱਚ, ਗਲਾਸ ਵੀ ਪਏ ਹੋਏ ਆ, ਉਹਨਾਂ ਦੀ ਕੋਲਡ ਡਰਿੰਕ ਵੀ ਪਈ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਸਰ, ਪੁਲਿਸ ਹਾਲੇ ਤੱਕ ਨਹੀਂ ਆ ਰਹੀ। ਅਸੀਂ ਕੰਟਰੋਲ ਰੂਮ ਤੇ ਫੋਨ ਵੀ ਕੀਤਾ 100 ਨੰਬਰ ਤੇ, ਕਹਿੰਦੇ ਤੁਹਾਡੇ ਕੋਲ 10 ਮਿੰਟ, ਪੌਣਾ ਘੰਟਾ ਹੋ ਗਿਆ, ਸਾਹਮਣੇ ਇਸਲਾਮਾਬਾਦ ਥਾਣਾ ਹੈ, ਹਾਲੇ ਤੱਕ ਕੋਈ ਨਹੀਂ ਆ ਰਿਹਾ ਜੀ।
ਸਾਰਾ ਕੁਝ।
ਮੈਂ ਕਹਿੰਦਾ ਜੀ ਇਹਨਾਂ ਨੂੰ ਇਨਸਾਫ ਮਿਲੇ। ਹਾਂਜੀ।
ਵਧੀਆ ਨਾਈਸ ਮੁੰਡਾ ਸੀ।
ਕੀ ਨਾਮ ਹੈ ਮੁੰਡੇ ਦਾ ਪਤਾ?
ਕ੍ਰਿਸ਼ਨਾ ਨਾਮ ਹੈਗਾ, ਕ੍ਰਿਸ਼ਨਾ।
ਅੱਛਾ ਜੀ, ਕਿੱਥੇ ਹਾਦਸਾ ਕਿੱਥੇ ਹੋਇਆ ਜੀ ਇਹ ਵਾਲਾ?
ਇਹ ਇੱਥੇ ਹੀ ਆਇਆ, ਸਾਨੂੰ ਫੋਨ ਆਇਆ ਤੇ ਵੱਡੇ ਬ੍ਰਦਰ ਦਾ। ਮੈਂ ਰਣਜੀਤ ਉਹਨੇ ਬੈਠਾ ਆਇਆ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰਨ, ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ, ਮੈਂ ਤਾਂ ਆਇਆ ਵਾਂ। ਹੁਣ ਤੇ ਮੈਨੂੰ ਪਤਾ ਲੱਗਿਆ ਕਿਹੜਾ ਹੈਗਾ।
ਐਕਸੀਡੈਂਟ ਹੋਇਆ ਤੁਹਾਡੇ ਫਰੈਂਡ ਨੇ ਜੋ?
ਹਾਂ, ਮੇਰੇ ਜਿਮ ਆਂਦੇ, ਐਕਸਲ ਆਂਦਾ ਵਾ ਦੋ ਟਾਈਮ ਮੁੰਡਾ। ਹਾਂਜੀ।
ਕਾਹਦੇ ਤੇ, ਕਾਰ ਤੇ ਹੀ?
ਨਹੀਂ, ਐਕਟਿਵਾ ਤੇ ਗਏ ਸੀ ਉਹ।
ਉਹ ਐਕਟਿਵਾ ਤੇ।
ਹਾਂਜੀ, ਕੱਲਾ ਹੀ ਇੱਕ ਉਹਦੀ ਭੈਣ ਸਿਸਟਰ ਹੈਗੀ, ਕਹਿੰਦੇ ਡਿੱਗੀ ਥੱਲੇ। ਮੈਨੂੰ ਵੀ ਜ਼ਿਆਦਾ ਕਨਫਰਮ ਨਹੀਂ ਗਾ ਵੀ, ਸਾਨੂੰ ਫੋਨ ਆਇਆ, ਆਪਾਂ ਤਾਂ ਆਏ ਆ। ਬਾਕੀ ਸਾਨੂੰ ਜਿਹੜਾ ਬੰਦਾ ਗੱਡੀ ਵਾਲਾ ਹੈਗਾ ਨਾ, ਜਿਹਦੀ ਗਲਤੀ ਹੈਗੀ ਆ, ਸਾਨੂੰ ਇਹ ਮਿਲਣ ਨਹੀਂ ਦਿਆ ਵੀ। ਬਾਕੀ ਆਪਾਂ ਉਹਦੇ ਪਰਿਵਾਰ ਆਉਂਦਾ, ਆਪਾਂ ਗੱਲ ਕਰਦੇ ਆ।
ਗੱਲਬਾਤ ਹੋਈ ਪਰ ਕੁੜੀ ਠੀਕ?
ਨਾ ਨਾ ਨਾ, ਸਾਨੂੰ ਸਿਰਫ ਜਸਟ ਫੋਨ ਹੀ ਆਇਆ ਵਾ। ਆਪਾਂ ਰਣਜੀਤ ਉਹਨੇ ਬੈਠੇ ਆ, ਪਾਰਟੀ ਵਗੈਰਾ ਕਰਨੇ ਆ। ਸਾਡੇ ਲੜਕੇ ਜਿਹੜੇ ਦੋਵੇਂ ਹੈਗੇ ਨਾ, ਆਪਣੇ ਜਿਮ ਆਉਂਦੇ ਆ, ਆਪਣਾ ਜਿਮ ਹੈਗਾ ਵਾ, ਬੜੇ ਨਾਈਸ ਮੁੰਡੇ ਹੈਗੇ ਆ, ਕਿਸੇ ਨਾਲ ਕੋਈ ਲੜਾਈ ਝਗੜਾ, ਬੜਾ ਵਧੀਆ ਬੰਦੇ ਹੈਗੇ ਆ। ਤੇ
ਪੁਲਿਸ ਕਿੰਨੀ ਦੇਰ ਬਾਅਦ ਆਈ ਹੈ, ਕੋਈ ਪਤਾ?
ਮੈਨੂੰ ਭਾਜੀ, ਮੈਂ ਤੇ ਹੁਣ ਆਪ ਆਇਆ ਵਾਂ, ਐਵੇਂ ਕਹਾਂ ਅਸੀਂ ਹੁਣੇ ਆਏ ਆ, ਸਾਨੂੰ ਹੁਣ ਪਤਾ ਲੱਗੇਗਾ, ਫਿਰ ਆਪਾਂ ਕੋਈ ਕਾਰਵਾਈ ਕਰਾਂਗੇ, ਕਿਹੜਾ ਬੰਦਾ ਗਲਤ ਹੈ, ਕਿਹੜਾ ਨਹੀਂ ਆ।
ਤੇ ਹੁਣੇ
ਕਿਹੜੀ ਜਗ੍ਹਾ ਰਹਿੰਦੇ ਜਿਨ੍ਹਾਂ ਦਾ ਐਕਸੀਡੈਂਟ?
ਇਹ ਇਸਲਾਮਾਬਾਦ ਰਹਿੰਦੇ ਆ, ਰਾਮਨਗਰ ਕਲੋਨੀ ਜਿਮ ਹੈਗਾ ਵਾ, ਉੱਥੇ ਐਕਸਲ ਆਉਂਦੇ ਆ ਤੇ ਮੈਨੂੰ ਹੁਣੇ ਫੋਨ ਆਇਆ। ਬਾਕੀ ਜਿਹੜਾ ਗਲਤ ਹੋਏਗਾ, ਆਪਾਂ ਦੇਖਦੇ ਆ ਕੀ ਕਾਰਵਾਈ ਹੋਏਗੀ, ਠੀਕ ਹੈ।
ਮੇਰਾ ਨਾਮ ਵਿਸ਼ਾਲ ਕੁਮਾਰ ਜੀ।
ਵਿਸ਼ਾਲ ਜੀ, ਕਿੱਥੇ ਹਾਦਸਾ ਹੋਇਆ ਜੀ ਇਹ?
ਜੀ, ਕਹਿੰਦੇ ਆ ਕਿ ਮੁੰਡੇ ਇੱਧਰੋਂ ਆ ਰਹੇ ਸੀ ਖਾਲਸਾ ਕਾਲਜ ਵੱਲੋਂ ਤੇ ਨਸ਼ੇ ਵਿੱਚ ਹੈਗੇ ਸੀ ਤੇ ਉਹ ਆਪਣੀ ਸਿੱਧੀ ਸਾਈਡ ਤੇ ਆ ਰਹੇ ਸੀ ਤੇ ਨਸ਼ੇ ਵਿੱਚ ਹੈਗੇ ਤੇ ਉਹ ਸਿੱਧਾ ਉਹਨਾਂ ਨੇ ਵਿੱਚ ਆ ਕੇ ਮਾਰਤੀ ਆ। ਤੇ ਆਪਾਂ ਪੁਲ ਦੇ ਥੱਲੇ ਸੈਰ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ, ਤੇ ਅਸੀਂ ਤੁਰੰਤ ਪੌੜੀਆਂ ਚੜ੍ਹ ਕੇ ਉੱਤੇ ਆਏ ਆ।
ਲੇਡੀ ਥੱਲੇ ਡਿੱਗ ਪਈ ਸੀ?
ਹਾਂਜੀ, ਪੁਲ ਦੇ ਥੱਲੇ ਨੀਚੇ ਡਿੱਗ ਗਏ। ਕਹਿੰਦੇ ਕਿ ਸੀਰੀਅਸ ਹੈਗੇ ਆ, ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ।
ਤੇ ਉਹ ਜਦੋਂ ਤੁਸੀਂ ਇੱਥੇ ਪਹੁੰਚੇ ਫਿਰ ਕਿਦਾਂ ਦੇ ਹਾਲਾਤ ਸੀਗੇ ਇੱਥੇ ਜੀ?
ਜੀ, ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਆ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ। ਹਾਂਜੀ।
ਤੇ ਲੇਡੀ ਦੀ ਏਜ ਦੇਖੀ, ਕਿੰਨੀ ਕੁ ਏਜ ਦੀ ਲੱਗਦੀ ਸੀ ਲੇਡੀ?
ਜੀ ਨਹੀਂ, ਉਸ ਤੋਂ ਪਹਿਲੇ ਹੀ ਅਸੀਂ ਜਦੋਂ ਆਪਾਂ ਆਏ ਆ ਤਾਂ ਉਸ ਤੋਂ ਪਹਿਲੇ ਉਹਨਾਂ ਨੂੰ ਲੈ ਚੁੱਕੇ ਹੋਏ ਸੀ ਹਸਪੀਟਲ।
ਹਾਂਜੀ ਭਾਜੀ, ਮਿਲ ਗਈ ਜਾਣਕਾਰੀ? ਸਰ, ਥੋੜੀ ਜਾਣਕਾਰੀ ਦੇ ਦਿਓ ਕਿ ਨਹੀਂ, ਦੱਸ ਦਿਓ ਨਾ ਜੀ, ਐਕਸੀਡੈਂਟ ਕਿਹਦੇ ਕਿਹਦੇ ਵਿੱਚ ਹੋਇਆ।
ਉਹ ਅਸੀਂ ਜਾਣਕਾਰੀ ਲੈਣ ਡਏ ਆ, ਦੱਸਦੇ ਤੁਹਾਨੂੰ।
ਦੇਖੋ, ਤੁਸੀਂ ਤੇ ਜਾਣਕਾਰੀ ਤੇ ਲੈ ਹੀ ਲਿੱਤੀ ਹੈ ਜੀ, ਥੋੜੀ ਜਿਹੀ ਦੱਸ ਦਿਓ।
ਕਿਹਦੇ ਕੋਲ ਲਈ ਇਹ ਜਾਣਕਾਰੀ?
ਹਾਂਜੀ ਹਾਂਜੀ।
ਅਸੀਂ ਤੇ ਮੌਕਾ ਵੇਖਿਆ ਜੇ, ਦੱਸਦੇ ਆ, ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਹੋਣਾ।
ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ?
ਸਾਹਮਣੇ ਵੇਖੋ, ਆ ਤੁਹਾਡੇ ਸਾਹਮਣੇ ਗੱਡੀ ਤੁਸੀਂ ਵੇਂਦੇ ਵਕੀਲ, ਜੋ ਵੀ
ਹਾਂਜੀ।
ਸਰ, ਗੱਡੀ ਦੇ ਵਿੱਚੋਂ ਕੋਈ
ਜੋ ਇੰਸੀਡੈਂਟ ਹੋਇਆ ਸਾਹਮਣੇ ਆਇਆ, ਜੋ ਵੀ ਹੋਊਗਾ ਤੁਹਾਡੇ ਸਾਹਮਣੇ।
ਗੱਡੀ ਦੇ ਵਿੱਚੋਂ ਕੁਝ ਬਰਾਮਦ ਹੋਇਆ ਜੀ? ਕੋਈ ਸ਼ਰਾਬ ਦੀ ਬੋਤਲ, ਕਹਿੰਦੇ ਸ਼ਰਾਬ ਸ਼ਰੂਬ ਹੈਗੀ।
ਨਾ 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 ਨਾ, ਸਾਡੇ ਸਾਹਮਣੇ ਨਹੀਂ ਕੋਈ ਆਇਆ।
ਕੋਈ ਡਾਕੂਮੈਂਟ, ਕੋਈ ਹੋਰ ਪ੍ਰੂਫ ਕੋਈ ਮਿਲਿਆ ਹੋਵੇ?
ਨਹੀਂ ਨਹੀਂ, ਫਿਲਹਾਲ ਨਹੀਂ ਆਇਆ। ਅਸੀਂ ਵੇਖ ਕੇ ਤਾਂ ਜੋ ਵੀ ਹੋਇਆ ਤਾਂ ਜਾਣਕਾਰੀ ਦੱਸ ਦਾਂਗੇ। ਠੀਕ ਹੈ।
ਕਿਹੜੀ ਜਗ੍ਹਾ ਹੋਇਆ ਸਰ ਐਕਸੀਡੈਂਟ? ਇਹ ਜਗ੍ਹਾ ਦਾ ਨਾਂ ਕੀ, ਲੋਕੇਸ਼ਨ ਕੀ ਹੈ ਇਹ?
ਹਾਂਜੀ।
ਇਹ ਲੋਕੇਸ਼ਨ ਕਿਹੜੀ ਹੈ ਸਰ? ਲੋਕੇਸ਼ਨ ਦੱਸ ਦਿਓ, ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਆ ਛੋਟਾ ਹਰੀਪੁਰੇ ਦੇ ਜਿਹੜਾ ਪੁਲ ਚੜ੍ਹਦੇ ਆ ਨਾ,
ਪੁਲ ਦੇ ਉੱਪਰ।
ਹਾਂਜੀ,
ਉਹਦੇ ਸਾਹਮਣੇ ਜਾਂਦੇ ਲੈਫਟ, ਉਸ ਸਾਈਡ ਤੇ ਹੋਇਆ।
ਹਾਂਜੀ।
ਵੇਖੋ ਜੋ ਵੀ ਹੋਇਆ, ਜੋ ਤੁਹਾਡੇ ਸਾਹਮਣੇ ਹੋਊਗਾ, ਤੁਹਾਡੇ ਸਾਹਮਣੇ ਜੋ ਜਾਣਕਾਰੀ ਦੱਸ ਦਿੰਦੇ ਹਾਂ।
ਸਕੂਟੀ ਤੇ ਕਾਰ ਦੇ ਵਿੱਚ ਹੋਇਆ ਜੀ?
ਅਸੀਂ ਫਿਲਹਾਲ ਮੌਕੇ ਤੇ ਆਏ ਹਾਂ, ਜੋ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਹਾਂ।
ਹਾਂਜੀ। ਸਰ, ਲੋਕ ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ ਹੋਇਆ
ਨਹੀਂ, ਗੱਡੀ ਕਿਹੜੀ ਕਿਹੜੀ ਦਾ ਐਕਸੀਡੈਂਟ ਹੋਇਆ?
ਜੈਨ ਗੱਡੀ ਆ, ਅਗਲੇ ਪਾਸੇ ਐਕਟਿਵਾ। ਹੁਣ ਪਤਾ ਨਹੀਂ ਕਸੂਰ ਕਿਹਦਾ, ਇਹ ਵੇਖ ਲੈਂਦੇ ਹਾਂ ਜੋ ਵੀ ਹੋਊਗਾ ਜੋ।
ਸਰ, ਕੀ ਕੰਡੀਸ਼ਨ ਕੀ ਹੈ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ?
ਸਰ? ਲੋਕਾਂ ਦਾ
ਯਾਰ ਅਸੀਂ ਆਏ ਆ, ਵੇਖ ਕੇ ਸਾਰਾ ਕੁਝ ਦੱਸ ਦਿੰਦੇ ਜੋ ਕੁਛ
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ
ਦੇਖ ਤੇ ਤੁਸੀਂ ਲਿਆ, ਤੁਸੀਂ ਥੋੜਾ ਜਿਹਾ ਬਰੀਫ ਕਰ
ਹੈ।
ਸਰ?
ਦਿਓ ਨਾ।
ਅਜੇ
ਲੋਕਾਂ ਦਾ ਇਹ ਵੀ ਇਲਜ਼ਾਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ, ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ, ਕਾਫੀ ਦੇਰ ਬਾਅਦ ਆਈ ਹੈ। ਕੀ ਸਰ?
ਲੀਡ ਨੇ ਜੋ ਹੋਇਆ ਐਗਜ਼ੈਕਟਲੀ ਆ ਗਏ ਅਸੀਂ, ਜਿੰਨਾ ਚਿਰ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਉੱਥੇ ਪਹੁੰਚ ਗਏ।
ਠੀਕ ਹੈ।
ਠੀਕ ਹੈ।
ਧੰਨਵਾਦ ਸਰ ਜੀ।